ਤੁਹਾਡਾ ਸਾਰਿਆਂ ਦਾ ਇੱਥੇ ਸਵਾਗਤ ਹੈ ਜੀ। ਮੀਡੀਆ ਦਾ ਸ਼ੁਕਰਗੁਜ਼ਾਰ ਹਾਂ ਮੈਂ। ਮੇਰੇ ਨਾਲ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਸਮੁੱਚੀ ਟੀਮ ਹੈ, ਪ੍ਰਧਾਨ ਸਾਹਿਬ ਸਮੇਤ ਸਾਰੇ ਆਫਿਸ ਬੇਅਰਰਸ ਨੇ। ਅਸੀਂ ਅੱਜ ਇਸ ਬੜੇ ਪਵਿੱਤਰ ਇਤਿਹਾਸਿਕ ਸਥਾਨ ਤੇ, ਰਸੋਖਾਨਾ ਰਾਜਾ ਸਾਹਿਬ ਦੇ ਸਥਾਨ ਤੇ ਪਹੁੰਚੇ ਹਾਂ। ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਪਾਰਟੀਆਂ ਦੇ ਆਗੂ, ਬਹੁਤ ਸਾਰੇ ਲੀਡਰਸ ਇੱਥੇ ਆ ਚੁੱਕੇ ਨੇ ਔਰ ਮੈਂ ਸਮਝਦਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ Punjab ਦਾ ਚੀਫ ਮਿਨਿਸਟਰ ਹੋਵੇ, ਇੱਕ ਜ਼ਿੰਮੇਵਾਰ ਪੋਜੀਸ਼ਨ ਤੇ ਬੈਠਾ ਵਿਅਕਤੀ, ਬਿਨਾਂ ਕਿਸੇ ਤਹਿਕੀਕਾਤ ਤੋਂ, ਬਿਨਾਂ ਕਿਸੇ ਪੁਖਤਾ ਰਿਕਾਰਡ ਤੋਂ ਚੀਫ ਮਿਨਿਸਟਰ ਸਾਹਿਬ ਨੇ ਮਾਘੀ ਦੀ ਕਾਨਫਰੰਸ ਵਿੱਚ ਪਬਲਿਕ ਸਟੇਟਮੈਂਟ ਦਿੱਤੀ ਕਿ ਜਿਹੜੇ ਪਿਛਲੇ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਸਿੰਗ ਨੇ, ਉਹਦੇ ਸਬੰਧ ਵਿੱਚ ਇੱਕ ਬੜਾ ਵੱਡਾ ਖੁਲਾਸਾ ਉਹਨਾਂ ਨੇ ਇਸ ਪਵਿੱਤਰ ਸਥਾਨ, ਜਿਹਦੇ ਨਾਲ ਕਿ ਵਿਸ਼ਵ ਭਰ ਦੇ ਸ਼ਰਧਾਲੂਆਂ ਦੀਆਂ ਭਾਵਨਾਵਾਂ ਜੁੜੀਆਂ। ਰਾਜਾ ਸਾਹਿਬ ਦੇ ਇਹ ਸਥਾਨ ਨਾ ਸਿਰਫ ਬੰਗਾ ਦੇ ਵਿੱਚ ਨੇ ਜਾਂ ਦੁਆਬੇ ਮਾਝੇ 'ਚ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਦੇ ਪਿੱਛੇ ਉੱਥੇ ਸ਼ਰਧਾਲੂ ਬੈਠੇ ਨੇ ਔਰ ਸਥਾਨ ਬਣੇ ਹੋਏ ਨੇ। ਇਸ ਲਈ ਇੱਕ ਅਚਾਨਕ ਬਹੁਤ ਭਾਰੀ ਠੇਸ ਪਹੁੰਚੀ ਸਾਰੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਕਿ ਕਿਵੇਂ ਹੋ ਸਕਦਾ ਕਿ ਜਿਸ ਸਥਾਨ ਦੇ ਵਿੱਚ ਮੈਂ ਜਾ ਕੇ ਆਇਆ ਹੁਣ, ਜਿੱਥੇ ਲਗਾਤਾਰ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਸ਼ਾਇਦ ਅਠੱਤੀ ਚੱਲ ਰਹੇ ਨੇ ਜਾਂ ਬਤਾਲੀ ਚੱਲ ਰਹੇ ਨੇ, ਉਹ ਉੱਥੇ ਜਿਹੜਾ ਸਥਾਨ ਬਣਾਇਆ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਉਹਨਾਂ ਦਾ ਕੀਤਾ ਜਾਂਦਾ ਸੁਖਾਸਨ, ਇੰਨਾ ਜ਼ਿਆਦਾ ਇੱਕ ਅੱਛੇ ਢੰਗ ਦੇ ਨਾਲ, ਰਿਸਪੈਕਟਫੁਲ ਤਰੀਕੇ ਨਾਲ ਉਹ ਸੰਭਾਲੇ ਹੋਏ ਨੇ। ਤੋਂ ਔਰ ਇਸ ਤਰ੍ਹਾਂ ਦੇ ਸਥਾਨ ਦੇ ਉੱਤੇ ਬਿਨਾਂ ਪੁੱਛ ਪੜਤਾਲ ਤੋਂ, ਬਿਨਾਂ ਕਿਸੇ ਡਾਕੂਮੈਂਟਡ ਐਵੀਡੈਂਸ ਤੋਂ ਇੱਕ ਸਟੇਟਮੈਂਟ ਜਿਹੜੀ ਦਿੱਤੀ, ਉਹਨੇ ਖਲਬਲੀ ਮਚਾ ਦਿੱਤੀ ਸਾਰੀ ਦੁਨੀਆ ਦੇ ਮਨਾਂ ਦੇ ਵਿੱਚ। ਔਰ ਫਿਰ ਇੱਥੋਂ ਦੀ ਕਮੇਟੀ ਦੇ ਮੈਂਬਰਸ ਨੇ ਸਾਰਾ ਬੈਠ ਕੇ ਸਾਰੀ ਦੁਨੀਆ ਦੇ ਜਗਤ ਦੇ ਲੋਕਾਂ ਨੂੰ ਦੱਸਿਆ ਕਿ ਇਹ ਸਾਰੀ ਕਹਾਣੀ ਜਿਹੜੀ ਆ ਇਹ ਮਨ ਮਨ ਘੜਤ ਹੈ, ਇਹ ਐਂ ਜਾਪਦਾ ਸੀ ਜਿਵੇਂ ਸਿਆਸਤ ਤੋਂ ਪ੍ਰੇਰਿਤ ਹੈ। ਪੋਸੀਬਲੀ ਚੀਫ ਮਿਨਿਸਟਰ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਐਂ ਲੱਗ ਰਿਹਾ ਸੀਗਾ ਕਿ ਕਿਤੇ ਪੰਥਕ ਪੋਲਿਟਿਕਸ ਦੁਬਾਰਾ ਰਿਕਵਰ ਨਾ ਹੋ ਜੇ, ਰਿਵਾਈਵ ਨਾ ਹੋ ਜੇ ਔਰ ਸਾਡੀ ਜਿਹੜੀ ਸਾਡਾ ਜਿਹੜਾ ਗਰਾਊਂਡ ਆ, ਜਿਹੜਾ ਉਹਨਾਂ ਨੇ ਪੰਥਕ ਗਰਾਊਂਡ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਚ ਜਿਹਦੇ ਆਧਾਰ ਤੇ ਸਰਕਾਰ ਬਣੀ, ਅੱਜ ਅਗਰ ਉਹ ਖੁੱਸ ਗਿਆ ਤਾਂ ਸ਼ਾਇਦ ਅਸੀਂ ਕਿਸੇ ਪਾਸੇ ਜੋਗਾ ਨਹੀਂ ਜੋਗੇ ਨਹੀਂ ਰਹਾਂਗੇ। ਔਰ ਉਹ ਉਹਦੇ ਸੰਦਰਭ 'ਚ ਮੈਂ ਕਹਿਣਾ ਚਾਹੁੰਦਾ ਕਿ ਹੁਣ ਐ ਨਜ਼ਰ ਆ ਰਿਹਾ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਦੋ ਦੋ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਬਾਰੇ, ਉਹ ਸਾਰੀ ਡਾਊਟਫੁਲ ਕਰਤੀ ਆਪ ਹੀ ਉਹਨਾਂ ਦੇ ਬਿਆਨਾਂ ਨੇ। ਔਰ ਜਿਹੜੇ ਬੰਦਿਆਂ ਨੂੰ ਅਰੈਸਟ ਕੀਤਾ ਵਾ, ਜਿਹੜੀ ਉਹਦੀ ਤਹਿਕੀਕਾਤ ਹੈ, that becomes one hundred percent doubtful after the absolutely illogical and mischievous statement of the chief minister. ਔਰ ਉਸ ਤੋਂ ਬਾਅਦ ਜਿਹੜਾ ਕਮੇਟੀ ਨੇ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ, ਸ਼ਾਂਤੀ ਆਈ ਲੋਕਾਂ ਦੇ ਮਨਾਂ ਵਿੱਚ। ਪਰ ਤੁਸੀਂ ਮੈਨੂੰ ਦੱਸੋ ਕਿ ਜੋ ਕੁਝ ਇੱਕ ਇਰਰਿਸਪੌਂਸਿਬਲ ਸਟੇਟਮੈਂਟ ਦਿੱਤੀ ਗਈ, ਉਹਦੇ ਨਾਲ ਵਿਸ਼ਵ 'ਚ ਬੈਠੇ ਇਸ ਸਥਾਨ ਦੇ ਸ਼ਰਧਾਲੂਆਂ ਦੇ ਮਨਾਂ ਵਿੱਚ ਬਹੁਤ ਭਾਰੀ ਰੋਸ, ਔਰ ਉਸ ਰੋਸ ਨਾਲ ਕੁਝ ਵੀ ਹੋ ਸਕਦਾ ਸੀਗਾ, ਕੋਈ ਅਨਟੂਵਰਡ ਇਨਸੀਡੈਂਟ ਵੀ ਹੋ ਸਕਦਾ ਸੀਗਾ, ਉਹਦੀ ਜ਼ਿੰਮੇਵਾਰੀ ਕਿਹਨੀ ਹੋਣੀ? ਫਿਰ ਸ਼ਾਇਦ ਪਰਸੋਂ ਅ, ਅ, ਆਮ ਆਦਮੀ ਪਾਰਟੀ ਸਰਕਾਰ ਦੇ ਤਿੰਨ ਚਾਰ ਨੁਮਾਇੰਦੇ ਆਉਂਦੇ ਨੇ ਇੱਥੇ। ਫਾਈਨੈਂਸ ਮਿਨਿਸਟਰ ਇੱਥੇ ਆਣ ਕੇ ਕਹਿ ਕੇ ਗਿਆ ਕੈਟੇਗੋਰਿਕਲੀ ਤੁਹਾਡੇ ਸਾਹਮਣੇ ਕਿ ਜੀ ਇਹ ਐਂ ਲੱਗਦਾ ਕਿ ਇੱਕ ਕੋਈ ਮਿਸਕਮਿਊਨੀਕੇਸ਼ਨ ਗੈਪ ਹੈ ਬਿਟਵੀਨ ਦੀ ਐਸਆਈਟੀ ਐਸਆਈਟੀ ਔਰ ਚੀਫ ਮਿਨਿਸਟਰ ਦੇ ਆਫਿਸ ਤੱਕ ਕੁਛ ਇਦਾਂ ਦਾ ਲੱਗਦਾ ਕਿ ਕੋਈ ਅ, ਅ, ਰਹਿ ਗਿਆ, ਕੋਈ ਮਿਸ ਰਿਪੋਰਟਿੰਗ ਹੋ ਗਈ, ਜਿਹਦੇ ਕਰਕੇ ਚੀਫ ਮਿਨਿਸਟਰ ਸਾਹਿਬ ਨੇ ਬਿਆਨ ਦੇ ਦਿੱਤਾ। ਚੀਫ ਮਿਨਿਸਟਰ ਸਾਹਿਬ ਜਲਦ ਰਸੋਖਾਨਾ ਜਿਹੜਾ ਹੈਗਾ ਇਸ ਸਥਾਨ ਦੇ ਉੱਤੇ ਆਪ ਆਉਣਗੇ। ਔਰ ਜਦ ਨੂੰ ਕਿ ਅ- ਅਗਲੇ ਦਿਨ ਹੀ ਸ਼ਾਇਦ ਜਾਂ ਤਾਂ ਹਰਪਾਲ ਚੀਮੇ ਤੇ ਪ੍ਰੈਸ਼ਰ ਪੈ ਗਿਆ ਉਹਨਾਂ ਦੀ ਪਾਰਟੀ ਦੇ ਆਗੂਆਂ ਦਾ, ਉਹਨਾਂ ਨੇ ਫਿਰ ਉਸ ਉਹ ਆਪਣੀ ਸਟੇਟਮੈਂਟ ਤੋਂ ਫਿਰ ਰੀਟਰੈਕਟ ਕੀਤਾ ਔਰ ਐਕਸ ਦੇ ਉੱਤੇ, ਟਵਿੱਟਰ ਦੇ ਉੱਤੇ ਪੋਸਟ ਪਾਈ ਕਿ ਨਹੀਂ ਜੀ, ਇਹ ਤਾਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਆਏ ਸੀਗੇ, ਕਿਉਂਕਿ ਹੁਣ ਉਹਨਾਂ ਦੀ ਸੰਤੁਸ਼ਟੀ ਆ, ਇਸ ਕਰਕੇ ਮਾਮਲਾ ਜਿਹੜਾ ਰਫਾ ਦਫਾ ਹੋ ਗਿਆ। ਇੱਥੇ ਮੈਂ ਕਹਿਣਾ ਚਾਹੁੰਦਾ, ਜਿੰਨਾ ਕੁ ਮੇਰੀ ਜਾਣਕਾਰੀ ਆ, ਕਮੇਟੀ ਮੈਂਬਰਸ ਨਾਲ ਗੱਲ ਕੀਤੀ, ਆਪਣੇ ਇੱਥੇ ਲੋਕਲ ਸਾਰੇ ਅ, ਜਿਹੜੇ ਦੋਸਤ ਮਿੱਤਰ ਨੇ, ਐਸਜੀਪੀਸੀ ਤਾਂ ਇਸ ਕੇਸ ਵਿੱਚ ਕੰਪਲੇਨੈਂਟ ਹੀ ਨਹੀਂ ਸੀਗੀ। ਆ ਮੇਰੇ ਕੋਲ ਰਿਕਾਰਡ ਆ ਸਾਰਾ, ਤੁਸੀਂ ਦੇਖ ਸਕਦੇ ਹੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿ ਇੱਥੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਏ ਨੇ, ਕਿਹੜੇ-ਕਿਹੜੇ ਸਾਲ ਵਿੱਚ ਆਏ ਨੇ, ਕਿਵੇਂ ਕਿਵੇਂ ਆਏ ਨੇ, ਕਿਉਂਕਿ ਦੋ ਹਜ਼ਾਰ ਪੰਦਰਾਂ ਜਿਹੜਾ ਅਕਾਲ ਤਖਤ ਸਾਹਿਬ ਦਾ ਆਇਆ ਸੀ ਹੁਕਮਨਾਮਾ ਕਿ ਅੱਜ ਤੋਂ ਬਾਅਦ ਜਿੰਨਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਕਿਤੇ ਵੀ ਪਏ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਉਹਦਾ ਮੁਕੰਮਲ ਰਿਕਾਰਡ ਪ੍ਰੋਵਾਈਡ ਕੀਤਾ ਜਾਵੇ। ਔਰ ਉਹਦੇ ਤੋਂ ਬਾਅਦ ਜਿਹੜੇ ਸਰੂਪ ਆਏ ਨੇ ਬਹੁਤ ਥੋੜੀ ਮਾਤਰਾ 'ਚ ਨੇ ਔਰ ਇਹਦੀਆਂ ਰਸੀਦਾਂ ਤੇ ਇਹਦਾ ਰਿਕਾਰਡ ਸਾਰਾ ਰਸੋਖਾਨਾ ਦੇ ਕੋਲ ਹੈ। ਸੋ ਇਸ ਕਰਕੇ ਹੁਣ ਐਸਜੀਪੀਸੀ ਨੂੰ ਵਿੱਚ ਲਿਆਂਦਾ, ਜਦ ਕਿ ਐਸਜੀਪੀਸੀ ਨਾ ਇਸ ਕੇਸ ਵਿੱਚ ਕੰਪਲੇਨੈਂਟ ਹੈ, ਨਾ ਐਸਜੀਪੀਸੀ ਨੇ ਕਦੀ ਕਿਹਾ ਕਿ ਰਾਜਾ ਸਾਹਿਬ ਦੇ ਸਥਾਨ ਦੇ ਉੱਤੇ ਕੋਈ ਸਾਨੂੰ ਸ਼ੁਬਾ ਹੈ ਜਾਂ ਕੋਈ ਸ਼ੱਕ ਹੈ। ਉਹ ਐਸਜੀਪੀਸੀ ਦੀਆਂ ਟੀਮਸ ਰਿਪੀਟਿਡਲੀ ਹਰ ਇੰਟਰਵਲ ਦੇ ਉੱਤੇ ਇੱਥੇ ਆਉਂਦੀਆਂ ਨੇ, ਇਹਦੀ ਇਨਸਪੈਕਸ਼ਨ ਕਰਕੇ ਜਾਂਦੀਆਂ ਨੇ ਔਰ ਇਹਨਾਂ ਨੂੰ ਸਾਰਾ ਕੁਝ ਦਰੁਸਤ ਪਾ ਕੇ ਇਹਨਾਂ ਨੂੰ ਅ, ਅ, ਸੰਤੁਸ਼ਟੀ ਦੀ ਰਿਪੋਰਟ ਦੇ ਕੇ ਜਾਂਦੀਆਂ ਨੇ। ਸੋ ਹੁਣ ਸਾਡੀ ਇਹ ਮੰਗ ਆ ਕਿ ਚੀਫ ਮਿਨਿਸਟਰ ਨੂੰ, ਔਰ ਕਿਉਂਕਿ ਹਰਪਾਲ ਚੀਮੇ ਨੇ ਉਹਨੂੰ ਡਿਫੈਂਡ ਕੀਤਾ ਹੈ ਆਣ ਕੇ ਅ, ਇੱਕ ਅ, ਝੂ- ਬੋਲੇ ਗਏ ਝੂਠ ਨੂੰ, ਇਹ ਦੱਸਣ ਕਿ ਇਹ ਲੈਪਸ ਕਿੱਥੇ ਹੋਇਆ ਵਾ। ਅਗਰ ਤੁਸੀਂ ਕਹਿੰਦੇ ਕਿ ਐਸਆਈਟੀ ਜਿਹੜੀ Punjab ਪੁਲਿਸ ਦੀ ਬਣੀ ਆ ਇਸ ਸਰੂਪਾਂ ਦੇ ਮਾਮਲੇ ਵਿੱਚ, ਅਗਰ ਇਹਨਾਂ ਤੋਂ ਲੈਪਸ ਹੋਇਆ ਤੇ ਫਿਰ ਕੀ ਤੁਸੀਂ ਕਿਸੇ ਦੀ ਰਿਸਪੌਂਸਿਬਿਲਿਟੀ ਫਿਕਸ ਕਰੋਗੇ? ਕਿਸੇ ਤੇ ਕੋਈ ਐਕਸ਼ਨ ਲਓਗੇ ਪੁਲਿਸ ਆਫਸਰ ਤੇ? ਅਗਰ ਐਸਆਈਟੀ ਤੋਂ ਲੈਪਸ ਨਹੀਂ ਹੋਇਆ ਤਾਂ ਭਗਵੰਤ ਮਾਨ ਨੇ ਕਿਤੇ ਕੋਈ ਬਿਆਨ ਦੇ ਦਿੱਤਾ ਤੇ ਫਿਰ ਕੀ ਭਗਵੰਤ ਸਿੰਘ ਮਾਨ ਬਤੌਰ Chief Minister will he own up responsibility about such a sensitive matter? ਕੀ ਉਹ ਜ਼ਿੰਮੇਵਾਰੀ ਚੱਕਣਗੇ? ਕੀ ਇਹ ਸਥਾਨ ਦੇ ਉੱਤੇ ਆਣ ਕੇ ਮਾਫੀ ਮੰਗਣਗੇ ਸ਼ਰਧਾਲੂਆਂ ਕੋਲੋਂ, ਸੰਗਤ ਦੇ ਕੋਲੋਂ, ਪਬਲਿਕ ਅਪੋਲੋਜੀ ਟੈਂਡਰ ਕਰਨਗੇ? ਤੇ ਜੇ ਉਹ ਝੂਠੇ ਨਹੀਂਗੇ ਤੇ ਕੋਈ ਤਾਂ ਝੂਠਾ ਹੈਗਾ ਫਿਰ। ਹਰਪਾਲ ਚੀਮਾ ਝੂਠਾ ਵਾ ਜਿਹਨ- ਜਿਹਨੂੰ ਕਿ ਉਹਦੇ ਕੋਲ ਝੂਠ ਬੁਲਵਾਇਆ ਗਿਆ ਵਾ, ਫਿਰ ਉਹ ਫਿਰ ਉਹ ਮਾਫੀ ਮੰਗੇ ਆਣ ਕੇ। ਜੇ ਉਹ ਵੀ ਝੂਠਾ ਨਹੀਂਗਾ ਤੇ ਐਸਆਈਟੀ ਦੀ ਜਿਹੜੀ ਹੈਗੀ ਆ ਤੁਹਾਡੀ ਸਾਰੀ ਟੀਮ, ਉਹ ਦੱਸੇ ਕਿ ਇਹ ਕਿਹਨੇ ਇਹ ਅਫਵਾਹ ਉਡਾਈ ਕਿ ਰਸੋਖਾਨਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਲਗਭਗ ਇੱਕ ਸੌ ਉਨਤਾਲੀ
ਇੱਕ ਸੌ ਉਣਹੱਤਰ
ਇੱਕ ਸੌ ਉਣਹੱਤਰ ਸਰੂਪ ਜਿਹੜੇ ਸੀਗੇ ਉਹ ਮਿਸਿੰਗ ਨੇ ਔਰ ਇਹਨਾਂ ਦੇ ਉੱਤੇ ਇਹ ਅ, ਦੋਸ਼ ਲਾਇਆ ਗਿਆ। ਇਹ ਬੜਾ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂਗਾ। ਅਗਰ ਗੁਰੂ ਗ੍ਰੰਥ ਸਾਹਿਬ ਦੀ ਇਨਵੈਸਟੀਗੇਸ਼ਨ ਦੇ ਮੁਤਲਕ ਇੰਨੇ ਨਾਨ ਸੀਰੀਅਸ ਤਰੀਕੇ ਨਾਲ ਇੱਕ ਚੀਫ ਮਿਨਿਸਟਰ ਬਿਆਨ ਦੇਵੇਗਾ ਤੇ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਬਾਕੀ ਦੀ ਇਨਵੈਸਟੀਗੇਸ਼ਨ ਵਿੱਚ ਲੋਕਾਂ ਨੂੰ ਕਿਵੇਂ ਭਰੋਸਾ ਹੋਵੇਗਾ। ਮੈਨੂੰ ਤਾਂ ਕੋਈ ਇਹਨਾਂ ਦੀ ਜਿਹੜੀ ਐਫ ਆਈ ਆਰ ਦਰਜ ਕੀਤੀ, ਉਹਦੇ ਤੇ ਕੋਈ ਯਕੀਨ ਨਹੀਂਗਾ, ਇਹਨਾਂ ਦੀ ਕੋਈ ਐਸ I T ਤੇ ਯਕੀਨ ਨਹੀਂਗਾ। It appears to be totally politically motivated. ਔਰ ਜਿਹੜਾ ਸ਼ਬਦ ਵਰਤਿਆ ਇਸ ਐਫ ਆਈ ਆਰ ਵਿੱਚ, ਉਹਦੇ ਚ ਰਸੋਈ ਘਰ ਲਿਖਿਆ ਹੋਇਆ ਵਾ। ਦੇ- ਦੇ- ਮਤਲਬ Punjab ਪੁਲਿਸ ਦੀ ਐਸਆਈਟੀ ਦੇ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਹ ਰਸੋਖਾਨਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ, ਜਿਹੜਾ ਉੱਨੀ ਸੌ ਸੋਲਾਂ ਚ ਇੱਥੇ ਲੰਗਰ ਦੀ ਪ੍ਰਥਾ ਚਲਾਈ ਗਈ। ਐਫ ਆਈ ਆਰ ਵਿੱਚ ਇਹਨੂੰ ਰਸੋਈ ਘਰ ਹੀ ਦੱਸਿਆ ਜਾ ਰਿਹਾ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਇਹਨਾਂ ਦੀ ਐਸਆਈਟੀ ਦੀ ਤੇ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਾਣਕਾਰੀ ਕਿੰਨੀ ਆ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਥਕ ਪੋਲਿਟਿਕਸ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡੀ ਡੋਮੇਨ ਨਹੀਂ ਗੀ। ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਟੋਲਾ ਬਹੁਤਾ ਨਾਸਤਿਕ ਹੈਗਾ ਵਾ ਔਰ ਇਹ ਨਾਸਤਿਕਾਂ ਦੀ ਜਿਹੜਾ ਆ ਬੋਲਿਆ ਇਸ ਸਥਾਨ ਦੇ ਬਾਰੇ, ਨਾਸਤਿਕਾਂ ਦਾ ਸਬੂਤ, ਨਾਸਤਿਕ ਹੋਣ ਦਾ ਸਬੂਤ ਦਿੰਦਾ। ਮੇਰਾ ਮੰਨਣਾ ਵਾ ਕਿ ਇਹ ਪਹਿਲਾਂ ਦੱਸਣ ਕਿ ਤੁਸੀਂ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਸਰੂਪ ਦੇ ਬਾਰੇ ਤਾਂ ਬਹੁਤ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅ, ਬਰਗਾੜੀ ਤੋਂ ਲੈ ਕੇ ਜਿਹੜੀ ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਚ ਹੋਈਆਂ ਔਰ ਬਹਿਬਲ ਕਲਾਂ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਤੇ ਕੋਟਕਪੂਰੇ ਚੌਂਕ ਵਿੱਚ ਗੋਲੀ ਚੱਲੀ, ਤੁਸੀਂ ਇਹ ਦੱਸੋ ਕਿ ਪਿਛਲੇ ਚਾਰ ਸਾਲਾਂ ਵਿੱਚ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੱਸਣ ਕਿ ਤੁਸੀਂ ਪਿਛਲੇ ਚਾਰ ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਨੂੰ- ਦੀਆਂ ਬੇਅਦਬੀਆਂ ਦਾ ਕੀ ਇਨਸਾਫ ਦਿੱਤਾ ਵਾ। ਔਰ ਆਪਾਂ ਗੁਰਦੁਆਰਾ ਸਾਹਿਬ 'ਚ ਖੜੇ ਆ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕੁਲਤਾਰ ਸੰਧਵਾਂ ਸਪੀਕਰ ਨੇ ਉੱਥੇ ਸਹੁੰ ਖਾਧੀ ਹੋਈ ਆ ਕਿ ਮੈਂ ਇੱਕ ਮਹੀਨੇ ਜਾਂ ਡੇਢ ਮਹੀਨੇ 'ਚ ਇਨਸਾਫ ਲੈ ਕੇ ਦਊਂਗਾ, ਨਹੀਂ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ। ਚਾਰ ਸਾਲ ਬੀਤ ਗਏ, ਨਾ ਬਰਗਾੜੀ ਦੇ ਕਿਸੇ ਮਾਮਲੇ 'ਚ ਕੋਈ ਇਨਸਾਫ, ਨਾ ਬਹਿਬਲ ਕਤ- ਕਤਲਾਂ 'ਚ ਇਨਸਾਫ, ਜਦ ਕਿ ਪ੍ਰਦੀਪ ਕਲੇਰ, ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਮੇਨ ਸ਼ਰਧਾਲੂ ਸੀ, ਜਿਹੜਾ ਉਹਨੇ ਅਦਾਲਤ ਵਿੱਚ ਐਡਮਿਟ ਕੀਤਾ ਵਾ, ਤੁਹਾਡੇ ਮੇਰੇ ਮੂਹਰੇ ਨਹੀਂ, ਅਦਾਲਤ 'ਚ ਕਿਹਾ ਕਿ ਸਾਨੂੰ ਜਿਹੜੀਆਂ ਬੇਅਦਬੀਆਂ ਦੇ ਆਦੇਸ਼ ਸੀ ਉਹ ਡੇਰਾ ਸੱਚਾ ਸੌਦਾ ਦੇ ਸਾਧ ਵੱਲੋਂ ਦਿੱਤੇ ਗਏ ਸੀ। ਅੱਜ ਤੱਕ ਇਸ ਆ- ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਾ ਕੋਈ ਐਸਆਈਟੀ ਬਣਾਈ, ਨਾ ਡੇਰਾ ਸੱਚਾ ਸੌਦਾ ਨੂੰ ਸਾਧ ਵਿ- ਅ, ਜੇਲ੍ਹ ਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਨਵੈਸਟੀਗੇਟ ਕੀਤਾ ਕਿ ਬਰਗਾੜੀ ਤੇ ਬੇਅੰਸ- ਅ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਬਾਰੇ ਤੁਹਾਡਾ ਕੀ ਕਹਿਣਾ ਵਾ, ਤੁਸੀਂ ਕਿਉਂ ਕਰਵਾਈਆਂ ਨੇ। ਤੇ ਅਗਲੀ ਗੱਲ, ਮੌੜ ਬੰਬ ਬਲਾਸਟ।
ਦੋ ਹਜ਼ਾਰ ਸਤਾਰਾਂ ਦਾ ਮੌੜ ਬੰਬ ਬਲਾਸਟ ਹੋਇਆ, ਉਹਦੇ ਚ ਸੱਤ ਜਾਂ ਅੱਠ ਬੇਕਸੂਰ ਬੱਚੇ ਮਰੇ ਸੀ। ਮੈਂ ਵੀ ਲੀਡਰ ਆਫ ਆਪੋਜੀਸ਼ਨ ਗਿਆ, ਮੈਂ ਇਹ ਮੇਰੇ ਨਾਲ ਸਾਰੇ ਜਾਂਦੇ ਰਹੇ ਨੇ ਐਮਐਲਏਜ਼ ਉੱਥੇ ਮੌੜ ਬੰਬ ਬਲਾਸਟ ਦੇ ਵਿਕਟਮਸ ਨੂੰ ਮਿਲਣ ਵਾਸਤੇ। ਅੱਜ ਕਿੰਨੀ ਦੇਰ ਹੋ ਗਈ, ਚਾਰ ਸਾਲ ਸਰਕਾਰ, ਕਿਸੇ ਨੇ ਮੌੜ ਬੰਬ ਬਲਾਸਟ ਦਾ ਕੋਈ ਲਿਆ ਯਤਨ ਕੀਤਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ, ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ? ਔਰ ਮੌੜ ਬੰਬ ਬਲਾਸਟ ਤੋਂ ਮੈਂ ਸਮਝਦਾ ਕਿ ਪਤਾ ਲੱਗ ਗਿਆ ਸਾਰਿਆਂ ਨੂੰ, ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੋਈ ਉਹਦੇ ਚ ਆ ਗਿਆ ਸੀਗਾ ਕਿ ਜਿਹੜੀ ਗੱਡੀ ਆ, ਜਿਹੜੀ ਆਰਡੀਐਕਸ ਆ, it has been prepared, it has been everything has been arranged by the Dera Sacha Sauda inside. ਅੱਜ ਤੱਕ ਉਹਦੇ ਤੇ ਨਹੀਂ ਹੋਈ। ਸੋ ਮੈਂ ਕੇਜਰੀਵਾਲ ਸਾਹਿਬ ਨੂੰ ਕਹਿੰਦਾ, ਭਗਵੰਤ ਮਾਨ ਨੂੰ, ਕਿ ਘੱਟੋ ਘੱਟ ਗੁਰਦੁਆਰਾ ਸਾਹਿਬ ਔਰ ਸਾਡੇ ਤਖਤਾਂ ਨੂੰ ਤਾਂ ਬਖਸ਼ ਦਿਓ ਆਪਣੀ ਰਾਜਨੀਤੀ ਤੋਂ। ਤੁਸੀਂ ਤਾਂ ਅਕਾਲ ਤਖਤ ਨੂੰ ਚੁਣੌਤੀਆਂ ਦਿੰਦੇ ਹੋ ਕਿ ਸਾਨੂੰ ਗੋਲਕ ਬਾਰੇ ਦੱਸਿਆ ਜਾਵੇ। ਕਿੰਨਾ ਗੋਲਕ 'ਚ ਪੈਸਾ ਭਗਵੰਤ ਮਾਨ ਦੀ ਦੇ ਪਰਿਵਾਰ ਨੇ ਪਾਇਆ ਹੋਊਗਾ? ਗੋਲਕ ਦੇ ਨਾਲ ਇੱਥੇ ਵੀ ਗੋਲਕ ਹੈ, ਸਾਰੇ ਵਿਸ਼ਵ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਗੋਲਕ ਦਾ ਪ੍ਰਥਾ, ਇਹ ਸਾਡੀ ਮਰਿਆਦਾ ਵਾ। ਉਸ ਗੋਲਕ ਦੇ ਨਾਲ ਗਰੀਬਾਂ ਦਾ ਬਹੁਤ ਪਰਉਪਕਾਰ ਹੁੰਦਾ, ਉਹਨਾਂ ਦੇ ਕੀਤਾ ਜਾਂਦਾ, ਉਹਨਾਂ ਦੇ ਉਹਨਾਂ ਦੀ ਸਿਹਤ ਦਾ ਇਲਾਜ ਇਲਾਜ ਹੈਲਥ ਦਾ ਇਲਾਜ ਕੀਤਾ ਜਾਂਦਾ, ਉਹਨਾਂ ਦੀ ਪੜ੍ਹਾਈ ਦੇ ਵਾਸਤੇ ਐਸਜੀਪੀਸੀ ਸਪਾਂਸਰਡ ਸਕੂਲਸ ਨੇ, ਗਵਰਨਮੈਂਟ ਸੌਰੀ ਕਾਲਜਸ ਨੇ, ਬਹੁਤ ਵੱਡੇ ਹਸਪੀਟਲਸ ਨੇ, ਜਿਵੇਂ ਅੰਮ੍ਰਿਤਸਰ ਚ ਐਸਜੀਪੀਸੀ ਦਾ ਸਭ ਤੋਂ ਵੱਡਾ ਹਸਪੀਟਲ, ਕਿ ਗੋਲਕ ਬੰਦ ਹੋ ਜਾਣੀ ਚਾਹੀਦੀ ਹੈ। ਸੋ ਮੇਰੀ ਫਰਿਆਦ ਆ, ਮੈਂ ਇੱਥੇ ਵਿਸ਼ੇਸ਼ ਤੌਰ ਤੇ ਆਇਆ ਕਿਉਂਕਿ ਮੈਨੂੰ ਵੀ ਬਹੁਤ ਦੁੱਖ ਹੋਇਆ, ਜਿਵੇਂ ਆਮ ਇੱਕ ਸਧਾਰਨ ਕਿਸੇ ਸ਼ਰਧਾਲੂ ਜਾਂ ਸਿੱਖ ਨੂੰ ਦੁੱਖ ਹੋਇਆ ਕਿ ਐਡੇ ਪਵਿੱਤਰ ਸਥਾਨ ਤੇ, ਐਡੇ ਮਾਨਤਾ ਪ੍ਰਾਪਤ ਸਥਾਨ ਦੇ ਉੱਤੇ ਤੁਸੀਂ ਐਡੇ ਵੱਡੇ ਗੰਭੀਰ ਦੋਸ਼ ਲਾਤੇ ਤੇ ਜਿਹਦਾ ਤੁਹਾਡੇ ਕੋਲ ਕੋਈ ਸਬੂਤ ਨਹੀਂਗਾ। ਤੇ ਅੱਜ ਮੇਰਾ ਖਿਆਲ ਮਾਘੀ ਤੋਂ ਤੁਸੀਂ ਲਾ ਲਓ ਕਿ ਚੌਦਾਂ ਤੋਂ ਅੱਜ ਆਪਾਂ ਬੈਠੇ ਆ, ਬਾਈ ਤਰੀਕ ਆ, ਅੱਠ ਦਿਨ ਚੀਫ ਮਿਨਿਸਟਰ ਸਾਹਿਬ ਆਪ ਕੁਝ ਨਹੀਂ ਬੋਲੇ, ਆਪਣੇ ਫੀਲਿਆਂ ਨੂੰ ਭੇਜਤਾ, ਹੱਥ ਠੋਕਿਆਂ ਨੂੰ, ਕਿ ਤੁਸੀਂ ਜਾ ਕੇ ਮੇਰੇ ਵੱਲੋਂ ਗਵਾਹੀ ਦਿਓ, ਸਫਾਈ। ਇਹ ਗਵਾਹੀ ਤੇ ਸਫਾਈ ਅਨਐਕਸੈਪਟੇਬਲ ਆ। ਇਹਨਾਂ ਨੂੰ ਦੱਸਣਾ ਪਊਗਾ ਕਿ ਅਸਲ ਸੱਚ ਕੀ ਆ, ਕਿ ਤੁਸੀਂ ਪਹਿਲਾਂ ਇਲਜ਼ਾਮ ਕਿਉਂ ਲਾਏ ਔਰ ਫਿਰ ਤੁਸੀਂ ਇਲਜ਼ਾਮਾਂ ਤੋਂ ਯੂ ਟਰਨ ਕਿਉਂ ਲਿਆ ਤੇ ਫਿਰ ਅਗਲੇ ਦਿਨ ਹਰਪਾਲ ਚੀਮਾ ਨੇ ਫਿਰ ਯੂ ਟਰਨ ਯੂ ਟਰਨ ਕਿਉਂ ਲਿਆ। ਇਹ ਸਾਰੀਆਂ ਗੱਲਾਂ ਦੇ ਜਵਾਬ ਵਿਸ਼ਵ 'ਚ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤ ਤੁਹਾਡੇ ਤੋਂ ਜਾਣਨਾ ਚਾਹੁੰਦੀ ਹੈ।
ਜਦੋਂ ਯੂ ਟਰਨ ਮਾਰੀ ਹੈ, ਉਸ ਤੋਂ ਬਾਅਦ ਕਮੇਟੀ ਦੀ ਵੀ ਮੀਟਿੰਗ ਹੋਈ ਔਰ ਕਮੇਟੀ ਦਾ ਕਹਿਣਾ ਕਿ ਮਾਮਲਾ ਹੱਲ ਹੋ ਗਿਆ ਹੈ ਔਰ ਸ਼ੁਕਰਾਨਾ ਸਮਾਗਮ ਰੱਖਿਆ ਗਿਆ ਪੱਚੀ ਤਰੀਕ ਨੂੰ। ਤੁਸੀਂ ਕੀ ਸਮਝੋ ਮਾਮਲਾ ਕੰਟੀਨਿਊ?
ਨਹੀਂ ਦੇਖੋ, ਮੈਂ ਦੇਖੋ ਕਮੇਟੀ ਕੀ ਕਹਿੰਦੀ ਆ, ਕੀ ਨਹੀਂ ਕਹਿੰਦੀ, ਇੱਕ ਐਜ਼ ਐਨ ਆਰਡੀਨਰੀ ਸਿੱਖ ਮੇਰਾ ਵੀ ਰਾਈਟ ਹੈ ਟੂ ਕੁਐਸਚਨ, ਕਿਉਂਕਿ ਮੇਰੇ ਹਿਸਾਬ ਦੇ ਨਾਲ ਇਹ ਬੋਗਸ ਕਲੀਨ ਚਿੱਟ ਹੈ। ਮਤਲਬ ਕਿ ਜੇ ਫਰਜ਼ ਕਰੋ ਇੱਕ ਮਿੰਟ ਲਈ ਇਹੀ ਸ਼ਬਦ ਖੈਰੇ ਨੇ ਜਾਂ ਆਪੋਜੀਸ਼ਨ ਦੇ ਕਿਸੇ ਲੀਡਰ ਨੇ ਜਾਂ ਕਿਸੇ ਪੱਤਰਕਾਰ ਨੇ ਬੋਲੇ ਹੁੰਦੇ ਕਿ ਅਸੀਂ ਲੱਭ ਲਿਆ ਜੀ ਇੱਕ ਸੌ ਉਣਹੱਤਰ ਸਰੂਪਾਂ ਦਾ, ਅਸੀਂ ਮਸਲਾ ਰਿਜ਼ੋਲਵ ਕਰ ਲਿਆ, ਤੇ ਬਾਅਦ ਵਿੱਚ ਪਤਾ ਲੱਗਦਾ ਕਿ ਰਿਜ਼ੋਲਵ ਨਹੀਂ ਹੋਇਆ, ਤੇ ਐਫ ਆਈ ਆਰ ਤਾਂ ਦਰਜ ਸਾਡੇ ਤੇ ਪੱਕੀ ਪਈ ਸੀ ਨਾ ਵੱਟ ਤੇ, ਜਿਵੇਂ ਕਿ ਉਹ Punjab ਦਾ ਇਸ ਵੇਲੇ ਰੁਝਾਨ ਹੈ, ਸਾਡੇ ਤੇ ਪਰਚਾ ਤਾਂ ਦਰਜ ਵੱਟ ਤੇ ਸੀਗਾ, ਤੇ ਹੁਣ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਚੀਫ ਮਿਨਿਸਟਰ ਨੇ ਐਡੀ ਮਿਸਲੀਡਿੰਗ, ਕਨਕੌਕਟਡ, ਇੱਕ ਬਿਲਕੁਲ ਮਿਸਚੀਵੀਅਸ ਸਟੇਟਮੈਂਟ ਕਿਉਂ ਦਿੱਤੀ ਆ, ਉਹਦੇ ਪਿੱਛੇ ਰਾਜ਼ ਕੀ ਸੀਗਾ? ਔਰ ਅਗਰ ਉਹਨਾਂ ਨੇ ਦਿੱਤੀ ਆ, ਯਾਰ ਫਿਰ ਉੱਥੇ ਖੜੇ ਰਹਿੰਦੇ ਤੇ ਫਿਰ ਚੀਮੇ ਨੇ ਆਣ ਕੇ ਸਫਾਈ ਦਿੱਤੀ ਕਿ ਨਹੀਂ ਜੀ, ਐਸਆਈਟੀ ਦਾ ਕਸੂਰ ਹੈ। ਫਿਰ ਐਸਆਈਟੀ ਦਾ ਕਸੂਰ ਹੈ ਤਾਂ ਅਫਸਰ ਦੱਸਣ ਕਿਹਨੇ ਇਨਵੈਸਟੀਗੇਸ਼ਨ ਕੀਤੀ ਆ। ਔਰ ਇਸ ਐਫ ਆਈ ਆਰ ਦੇ ਜਿਹੜੀ ਅ, ਸ਼ਬਦ ਵਰਤਿਆ ਗਿਆ, that is also, I would say, derogatory for the the place, the shrine, ਜਿਹੜਾ ਰਸੋਈ ਘਰ ਲਿਖ ਦਿੱਤਾ ਵਾ। ਇਹ ਸਾਰੀਆਂ ਗੱਲਾਂ ਜਵਾਬ ਮੰਗਦੀਆਂ ਨੇ ਲੋਕਾਂ ਦੀਆਂ। ਤਾਂ ਕਰਕੇ ਮੈਂ ਤੁਹਾਡੇ ਜ਼ਰੀਏ ਇਹ ਚਾਹੁੰਦਾ ਵਾਂ ਕਿ ਗਵਰਨਮੈਂਟ ਨੂੰ ਇਹ ਗੱਲ ਦੀ ਕਲੈਰੀਫਿਕੇਸ਼ਨ ਅਵਸ਼ ਦੇਣੀ ਪਵੇਗੀ, ਜ਼ਰੂਰ ਦੇਣੀ ਪਵੇਗੀ।